ਆਵਾਜ਼। ਨਵਾਬ ਮੁਹੰਮਦ ਸ਼ੇਰ ਖਾਨ ਮਲੇਰਕੋਟਲਾ ਦੇ ਪੁਰਾਣੇ ਕਿਲ੍ਹੇ ਨੇੜੇ ਨਾਭਾ ਰੋਡ ਪੁਲ ਵਿਖੇ ਨਮਕੀਨ ਅਤੇ ਮਿੱਠੇ ਚੌਲਾਂ ਲੰਗਰ ਲਗਾਇਆ। ਲੰਗਰ ਕਮੇਟੀ ਦੇ ਪ੍ਰਧਾਨ ਮੁਹੰਮਦ ਅਕਬਰ ਅਤੇ ਮੈਂਬਰ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੂਨ ਮਹੀਨੇ ਅੱਤ ਦੀ ਪੈ ਰਹੀ ਗਰਮੀ ਵਿੱਚ ਰਾਹਗੀਰਾਂ ਨੂੰ ਲੰਗਰ ਛਕਾਇਆ ਜਾਂਦਾ ਹੈ ਅਤੇ ਅੱਲਾ ਪਰਮਾਤਮਾ ਨੂੰ ਖੁਸ਼ ਕਰਨ ਲਈ ਅਤੇ ਸਮੂਹ ਮੈਂਬਰਾਂ ਦੀ ਦੇਖ ਰੇਖ ਹੇਠ ਲਗਾਤਾਰ ਲੰਗਰ ਲਗਾਇਆ ਗਿਆ ਹੈ। ਮੈਂਬਰਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਮੇਰਾ ਨਾਮ ਅੱਛੂ ਹੈ ਜੀ।
ਇਹ ਭੰਡਾਰਾ ਕਿਹੜੀ ਜਗ੍ਹਾ ਤੇ ਲਗਾਇਆ ਗਿਆ ਤੁਸੀਂ?
ਇਹ ਭੰਡਾਰਾ ਜੀ ਨਾਭਾ ਰੋਡ ਤੇ ਕਿਲ੍ਹਾ ਰਹਿਮਤਗੜ੍ਹ ਪੁਲਾਂ ਦੇ ਉੱਤੇ।
ਕਿੰਨਾ ਕੁ ਆਵਾਜਾਈ ਰਹਿੰਦੀ ਇੱਥੇ?
ਆਵਾਜਾਈ ਸਾਰੀ ਆ, ਨਾਭਾ ਰੋਡ ਇੱਧਰ ਆ ਕਿਲ੍ਹਾ ਲੱਗਦਾ ਨਾਲ ਨਵਾਬ ਸਾਹਿਬ ਦਾ।
ਕਿੱਥੋਂ ਕਿੱਥੋਂ ਮਤਲਬ ਲੋਕ ਲੰਗਰ ਛਕਣ ਆਉਂਦੇ ਨੇ?
ਆਹ ਸਾਰੇ ਪਿੰਡਾਂ ਦੇ ਇੱਧਰ ਲਾਂਗੜੀਆਂ, ਅਮਰਗੜ੍ਹ, ਥੋਆ, ਥੋਈ, ਬਿੰਜੋਗੀ, ਸਾਰੇ ਇੱਥੇ ਲੋਕ ਲੰਘਦੇ ਨੇ, ਆਪਦਾ ਖਾ ਪੀ ਕੇ ਜਾਂਦੇ ਨੇ ਭਾਈ ਆਪਦਾ।
ਰੱਬ ਅੱਗੇ ਕੀ ਅਰਦਾਸ ਕਰੀ ਆ ਤੁਸੀਂ?
ਰੱਬ ਅੱਗੇ ਦੁਆ ਕਰੀਏ ਵੀ ਕੋਈ ਹਾਦਸਾ ਨਾ ਹੋ ਜਾਵੇ ਕਿਤੇ ਵੀ ਰੋਡ ਦੇ ਉੱਤੇ। ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਇਨਸ਼ਾਅੱਲਾ।
ਚੌਲਾਂ ਦੇ ਕਿੰਨੇ ਕੁ ਦ- ਅ, ਅ, ਦੇਗੇ ਕੱਢੇ ਜਾਂਦੇ ਨੇ ਹਰ ਸਾਲ?
ਚੌਲਾਂ ਦੇ ਭਾਈ ਪੱਚੀ ਤੋਂ ਤੀਹ ਤੱਕ ਕੱਢੇ ਜਾਂਦੇ ਨੇ, ਮਿੱਠੇ, ਨੂਣ ਵਾਲੇ, ਗੁੜ ਵਾਲੇ, ਸਾਰੇ ਕੱਢੇ ਜਾਂਦੇ ਨੇ, ਸਾਰੇ ਮੇਰੇ ਭਾਈ ਖਾ ਕੇ ਜਾਂਦੇ ਨੇ।
ਇਹ ਸਹਿਯੋਗ ਸਾਰੇ ਧਰਮਾਂ ਦੇ ਲੋਕਾਂ ਦਾ ਹੁੰਦਾ ਹੈ ਇਹਦੇ?
ਸਾਰੇ ਧਰਮ, ਇਹਦੇ ਵਿੱਚ ਕੋਈ ਜਾਤੀ ਉਹ ਨਹੀਂ ਹੈਗਾ, ਬਿਲਕੁਲ ਸਾਰੇ ਧਰਮਾਂ ਦੇ ਨਾਲ ਸਾਡੇ ਖੜੇ ਹੁੰਦੇ ਨੇ, ਸਾਰੇ ਧਰਮਾਂ ਦੀ ਖਾ ਕੇ ਜਾਂਦੇ ਨੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਦਾ ਜੀ ਇਹ ਭੰਡਾਰਾ?
ਇਹ ਬਾਰਾਂ ਵਜੇ ਤੋਂ ਲਾ ਕੇ ਸਾਢੇ ਚਾਰ ਵਜੇ ਤੱਕ ਚੱਲਦਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਮੁਹੰਮਦ ਅਕਬਰ।
ਅੱਛਾ, ਅੱਜ ਕਿਹੜਾ ਭੰਡਾਰਾ ਲਾਇਆ ਸੀਗਾ, ਵੀ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਭੰਡਾਰਾ ਲਾਇਆ ਜੀ, ਇਹ ਅੱਲਾ ਦੀ ਰਜ਼ਾ ਵਾਸਤੇ ਲਾਇਆ ਔਰ ਕਿਲ੍ਹਾ ਰਹਿਮਤਗੜ੍ਹ ਮਲੇਰਕੋਟਲਾ ਵਿੱਚ ਲਗਾਇਆ ਇਹ ਨਾਲੇ ਦੇ ਉੱਤੇ, ਠੀਕ ਹੈ ਨਾ। ਸਾਰੇ ਭਾਈਆਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਇਹ। ਕਿਸੇ ਧਰਮ ਦਾ ਨਹੀਂ ਹੈਗਾ, ਕਿਸੇ ਜਾਤੀ ਦਾ ਨਹੀਂ ਹੈਗਾ, ਹਰ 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 ਇੱਕ ਬੰਦਾ ਦੇ ਵਿੱਚ ਸਹਿਯੋਗ ਦਿੱਤਾ ਸਾਰੇ ਬੰਦਿਆਂ ਨੇ। ਔਰ ਜਿਨ
ਕਿੰਨ ਕਿੰਨੇ ਸਾਲਾਂ ਤੋਂ ਲਗਾਇਆ ਜਾ ਰਿਹਾ ਹੈ?
ਇਹਨੂੰ ਹੋ ਗਈ ਤਕਰੀਬਨ ਚਾਲੀ ਸਾਲ ਤੋਂ ਪਲੱਸ ਹੋ ਗਈ ਸਾਨੂੰ। ਪਹਿਲਾਂ ਸਾਡੇ ਹੋਰ ਸੀਗੇ ਦੋਸਤ ਮਿਲਣ ਵਾਲੇ, ਸਮਝ ਲਓ ਸਾਡੇ ਤੋਂ ਬੜੇ, ਉਹ ਲਾਉਂਦੇ ਹੁੰਦੇ ਸੀਗੇ। ਫਿਰ ਹੁਣ ਅੱਲਾ ਨੇ ਸਾਨੂੰ ਸਮਝ ਲਓ ਵੀ ਚੁਣਿਆ, ਅਸੀਂ ਲਾਉਂਦੇ ਹਾਂ। ਬਾਕੀ ਹੱਥ ਤੋਂ ਬਾਅਦ ਹੋਰ ਆਉਂਦੇ ਰਹਿਣਗੇ ਜੀ ਬੰਦੇ, ਇਹ ਤਾਂ ਚੱਲੀ ਜਾਣਾ, ਚਾਲੀ ਸਾਲਾਂ ਤੋਂ ਚੱਲ ਰਿਹਾ ਜੀ।
ਇਹ ਕਾਹਦਾ ਲੰਗਰ ਲਾਇਆ ਸੀ ਜੀ?
ਇਹ ਚੌਲਾਂ ਦਾ ਜੀ, ਮਿੱਠੇ ਚੌਲਾਂ ਦਾ ਜੀ, ਨਮਕੀਨ ਚੌਲਾਂ ਦਾ, ਵਿੱਚ ਗੁੜ ਵਾਲੇ ਵੀ ਸੀਗੇ ਜੀ। ਸਾਰੇ ਸਮਝ ਲਾ ਆਉਣ ਜਾਣ ਵਾਲੇ ਬੰਦੇ ਰਸਤੇ ਵਿੱਚ, ਪਿੰਡਾਂ ਦੇ ਲੋਕ, ਹਰ ਜਾਤੀ ਦਾ ਬੰਦਾ ਖਾ ਕੇ ਗਿਆ। ਕਿਸੇ ਨਾਲ ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ ਹੈਗੀ। ਸਭ ਨਾਲ ਸਾਰੇ ਬੰਦਿਆਂ ਨੇ ਖੁਸ਼ ਹੋ ਕੇ ਭੰਡਾਰਾ ਕੀਤਾ ਹੈ। ਸਾਰਿਆਂ ਦਾ ਸਹਿਯੋਗ ਆ ਇਹਦੇ ਵਿੱਚ।